ਸਾਰੇ ਬੰਦੇ ਤਮਾਸ਼ਾ ਦੇਖਦੇ, ਦੋਨਾਂ ਧਿਰਾਂ ਨੂੰ ਹਟਾ ਨਹੀਂ ਸਕਦੇ।
ਚੋਣਾਂ ਦੌਰਾਨ ਹੁਸ਼ਿਆਰਪੁਰ ਦੇ ਵਿੱਚ ਕਾਂਗਰਸੀਆਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿਚਾਲੇ ਖੂਨੀ ਝੜਪ ਹੋਈ ਹੈ। ਮਾਮਲਾ ਕਸਬਾ ਹਰਿਆਣਾ ਤੋਂ ਸਾਹਮਣੇ ਆਇਆ ਹੈ। ਸਿਆਸੀ ਕਿੜਬਾਜੀ ਰੰਜਿਸ਼ ਦੇ ਵਿੱਚ ਬਦਲਦੀ ਨਜ਼ਰ ਆ ਰਹੀ ਹੈ। ਚੋਣਾਂ ਦੌਰਾਨ ਪੋਲਿੰਗ ਸਟੇਸ਼ਨ ਤੇ ਕਾਂਗਰਸੀਆਂ ਤੇ ਆਮ ਆਦਮੀ ਪਾਰਟੀ ਦੇ ਦੋ ਗੁੱਟਾਂ ਵਿਚਕਾਰ ਝਗੜਾ ਹੋਇਆ ਹੈ, ਜਿਸ ਨੇ ਵੇਖਦੇ ਹੀ ਵੇਖਦੇ ਖੂਨੀ ਰੂਪ ਧਾਰਨ ਕਰ ਲਿਆ। ਇਸ ਝਗੜੇ ਦੇ ਵਿੱਚ ਕਾਂਗਰਸ ਦਾ ਇੱਕ ਵਰਕਰ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਤੁਰੰਤ ਸਥਾਨਕ ਸਰਕਾਰੀ ਹਸਪਤਾਲ ਭੂੰਗਾ ਵਿਖੇ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਜ਼ਖਮੀ ਦੀ ਪਹਿਚਾਣ ਹਿਮਾਂਸ਼ੂ ਕੌਸ਼ਲ ਪੁੱਤਰ ਪ੍ਰਵੀਨ ਕੌਸ਼ਲ ਵਜੋਂ ਹੋਈ ਹੈ, ਜੋ ਕਿ ਹਰਿਆਣਾ ਦਾ ਹੀ ਰਹਿਣ ਵਾਲਾ ਹੈ। ਘਟਨਾ ਦਾ ਪਤਾ ਲੱਗਣ ਤੋਂ ਬਾਅਦ ਕਾਂਗਰਸ ਦੀ ਉਮੀਦਵਾਰ ਯਾਮਿਨੀ ਗੋਮਰ ਵੀ ਮੌਕੇ ਤੇ ਪਹੁੰਚੀ, ਜਿਸ ਨੇ ਜ਼ਖਮੀ ਦਾ ਹਾਲਚਾਲ ਪੁੱਛਿਆ ਤੇ ਇਸ ਘਟਨਾ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਹੈ ਕਿ ਆਮ ਆਦਮੀ ਪਾਰਟੀ ਸ਼ਰੇਆਮ ਗੁੰਡਾਗਰਦੀ ਕਰ ਰਹੀ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਹਿਮਾਂਸ਼ੂ।
ਤੇ ਤੇ ਕੀ ਗੱਲਬਾਤ ਹੋਈ ਸੀਗੀ ਭਾਜੀ ਉੱਥੇ ਬੂਥ ਤੇ?
ਭਾਜੀ, ਗੱਲਬਾਤ ਕੁਛ ਨਹੀਂ, ਇਹ ਸੰਜੀਵ ਕਪਲਾ ਨਾਮਿਕ ਬੰਦਾ ਜੀ, ਇਹਦਾ ਨਾਮ ਮਿੱਠੂ ਹੈ ਜੀ ਕੱਚਾ।
ਹਾਂਜੀ।
ਇਹ ਪੰਦਰਾਂ ਕੁ ਮਿੰਟ ਪਹਿਲਾਂ ਜਦੋਂ ਆ ਲੜਾਈ ਹੋਈ ਸਾਡੀ, ਪੰਦਰਾਂ ਮਿੰਟ ਪਹਿਲਾਂ ਵੀ ਸਾਨੂੰ ਨਾਲ ਬੂਥ ਨਾਲ ਦੇ ਬੂਥ 'ਤੇ ਸੀਗਾ ਜੀ। ਗਾਲੀ ਗਲੋਚ ਇਨਡਾਇਰੈਕਟ ਵੇ ਨਾਲ ਮੈਨੂੰ ਲਾ ਲਾ ਕੇ ਵੱਢ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ ਜੀ। ਅਸੀਂ ਕੁਛ ਨਹੀਂ ਕੀਤਾ, ਅਸੀਂ ਆਰਾਮ ਨਾਲ ਆਪਣੇ ਬੂਥ 'ਤੇ ਬੈਠੇ ਸੀਗੇ, ਕੋਈ ਇਹਦੀ ਗੱਲ ਦਾ ਰਿਸਪੋਂਸ ਨਹੀਂ ਦਿੱਤਾ ਜੀ। ਇਹ ਉੱਥੋਂ ਚੱਲ ਗਿਆ ਜੀ। ਇਹ ਦਸ ਕੁ ਮਿੰਟ ਬਾਅਦ ਆਪਣੇ ਬੇਟੇ ਦੇ ਨਾਲ ਆਇਆ ਜੀ। ਇਹਨੇ ਹੱਥ ਦੇ ਵਿੱਚ ਯਾਨੀ ਕਿ ਇੱਕ ਡਾਟ ਸੀਗਾ ਅਤੇ ਇੱਕ ਇਹਨਾਂ ਕੋਲ ਸਪਰੇਅ ਸੀਗੀ, ਜਿਹੜੀ ਡਾਇਰੈਕਟਲੀ ਇਹਨੇ ਪਹਿਲਾਂ ਮੇਰੇ ਵਿੱਚ ਸਕੂਟਰ ਮਾਰਿਆ ਜੀ ਲਿਆ ਕੇ, ਫਿਰ ਇਹਦੇ ਬੇਟਾ ਪਿੱਛੇ ਬੈਠਾ ਸੀ, ਉਹਨੇ ਸਪਰੇਅ ਹਿੱਟਸ ਸਪਰੇਅ ਜਿਹੜੀ ਮੇਰੀ ਅੱਖਾਂ ਦੇ ਉੱਤੇ ਮਾਰਤੀ। ਉਹ ਤੋਂ ਬਾਅਦ ਜੀ ਮੈਨੂੰ ਨਹੀਂ ਪਤਾ ਜੀ, ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਜੀ ਨੁਕਸਾਨ ਕੀਤਾ ਜੀ।
ਇਹ ਮਾਰਿਆ ਕੀ ਹੈ ਕਾਹਨਾਂ? ਤੁਹਾਡੀ ਤਾਂ ਬਾਂਹ ਵੀ ਤੁਹਾਡੀ ਟੁੱਟੀ ਹੈ, ਸਿਰ 'ਚ ਵੀ ਸ- ਸੱਟ ਲੱਗੀ। ਕੀ ਹਥਿਆਰ ਸੀਗਾ ਉਹਨਾਂ ਕੋਲ?
ਦੇਖੋ ਜੀ, ਇਹਨਾਂ ਕੋਲ ਜਿਹੜਾ ਮੈਂ ਮੌਕੇ 'ਤੇ ਦੇਖਿਆ ਜੀ, ਇੱਕ ਤਾਂ ਦਾਤ ਸੀਗਾ ਜੀ, ਜਿਹੜਾ ਇਹਨਾਂ ਨੇ ਮੇਰੇ ਮਾਰਨਾ ਸ਼ੁਰੂ ਕਰਤਾ।
ਜੀ।
ਜਦੋਂ ਸਪਰੇਅ ਵੱਜੀ, ਮੈਨੂੰ ਹਨੇਰਾ ਜਿਹਾ ਹੋ ਗਿਆ ਜੀ ਅੱਖਾਂ ਦੇ ਮੂਹਰੇ, ਮੈਨੂੰ ਕੁਛ ਨਹੀਂ ਦਿਖਿਆ ਜੀ।
ਠੀਕ ਹੈ ਜੀ।
ਮੈਂ ਥੱਲੇ ਡਿੱਗ ਪਿਆ ਜੀ। ਉਹ
ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਪਤਾ ਨਹੀਂ ਜੀ, ਆਮ ਆਦਮੀ, ਇਹਦੀ ਵਾਈਫ ਕੌਂਸਲਰ ਹੈ ਜੀ, ਇਹਦਾ ਭਰਾ ਸ਼ਹਿਰ ਦਾ ਪ੍ਰਧਾਨ ਹੈ ਜੀ। ਇਹ ਬਦਮਾਸ਼ੀ ਕਰਦੇ ਆ ਜੀ।
ਨਹੀਂ, ਇਹ ਕਿਸੇ ਪਾਰਟੀ ਨਾਲ ਵੀ ਜਿੱਦਾਂ ਮੈਡਮ ਨੇ ਦੱਸਿਆ ਕਿ
ਹਾਂਜੀ, ਪਾਰਟੀ ਨਾਲ ਸੰਬੰਧਿਤ ਆ ਜੀ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ। ਇਹਦਾ ਭਰਾ ਕੌਂਸਲਰ ਆ ਜੀ ਇਹਦਾ।
ਕੋਈ ਪੁਰਾਣੀ ਰੰਜਿਸ਼ ਵੀ ਹੈ ਤੁਹਾਡੀ ਉਹਦੇ ਨਾਲ?
ਹਾਂਜੀ, ਤਿੰਨ ਚਾਰ ਸਾਲ ਪਹਿਲਾਂ ਦੀ ਚੱਲਦੀ ਪਈ ਹੈ ਜੀ ਸਾਡੀ ਇਹਨਾਂ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੈਂ ਤਾਂ ਪੁਲਿਸ ਕੋਲ ਕਹਿੰਦਾ ਵੀ ਆਹ ਦੇਖ ਲਓ ਜੀ, ਮੇਰਾ ਮੌਕਾ ਦੇਖੋ ਅੱਗੇ। ਅਸੀਂ ਤਾਂ ਮੌਕੇ 'ਤੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਪੰਦਰਾਂ ਵੀਹ ਮਿੰਟ ਬੈਠ ਕੇ ਆਏ ਜੀ, ਕਿਸੇ ਨੇ ਸਾਡੀ ਸਾਰ ਨਹੀਂ ਲਈ ਜੀ। ਉਸ ਤੋਂ ਬਾਅਦ 'ਚ ਅਸੀਂ ਭੂੰਗੇ ਹੋਸਪਿਟਲ ਗਏ, ਉੱਥੋਂ ਟਰੀਟਮੈਂਟ ਲਿਆ, ਉਸ ਤੋਂ ਬਾਅਦ 'ਚ ਉਹਨਾਂ ਨੇ ਸਾਨੂੰ ਰੈਫਰ ਕੀਤਾ ਜੀ ਹੁਣ ਇੱਥੇ ਹੁਸ਼ਿਆਰਪੁਰ।
ਕਿਆ ਮੈਡਮ ਇਹ ਵਾਰਦਾਤ ਹੋਈ ਹੈ?
ਅ, ਅਸੀਂ ਐਕਚੁਅਲੀ ਬੂਥ ਤੋਂ ਬੂਥ ਚੈੱਕ ਕਰ ਰਹੇ ਸੀ, ਉੱਥੇ ਫੋਨ ਆਇਆ ਕਿ ਹਰਿਆਣਾ ਸਾਡੇ ਬੂਥ 'ਤੇ ਬੈਠੇ ਹੋਏ ਸੀ ਇਹ ਤੇ ਸਡਨਲੀ ਇਹਨਾਂ ਦੇ ਉੱਪਰ ਅਟੈਕ ਕੀਤਾ ਗਿਆ। ਐਕਚੁਅਲੀ ਮੈਂ ਨਹੀਂ ਜਾਣਦੀ ਕਿ ਉਹ ਕੌਣ ਹੈ, ਬਟ ਇਨ ਦਾ ਇਨ ਇੰਨਾ ਦੱਸਿਆ ਗਿਆ ਹੈ ਕਿ ਬਈ ਉਹ ਆਮ ਆਦਮੀ ਪਾਰਟੀ ਨਾਲ ਕੋਈ ਰਿਲੇਟਡ ਨੇ, ਕੋਈ ਐਮ ਸੀ ਨੇ, ਉਹਨਾਂ ਦੇ ਸ਼ਾਇਦ ਬ੍ਰਦਰ ਆ ਉਹ। ਤੇ ਬਹੁਤ ਜ਼ਿਆਦਾ, ਕਿਉਂਕਿ ਪਹਿਲੇ ਉਹਨਾਂ ਦੇ ਉੱਪਰ ਸਕੂਟਰ ਮਾਰਿਆ ਗਿਆ, ਉਹ ਜਦੋਂ ਥੱਲੇ ਡਿੱਗੇ ਤਾਂ ਕਿਹਾ ਜਾ ਰਿਹਾ ਕਿ ਡਾਟ ਨਾਲ ਸਿਰ 'ਤੇ ਮਾਰਿਆ ਗਿਆ ਤੇ ਮਤਲਬ ਅ, ਜਿਨ੍ਹਾਂ ਨੇ ਦੇਖਿਆ ਉਹ ਤਾਂ ਇਹ ਤਾਂ ਕਹਿ ਰਹੇ ਕਿ ਸ਼ਾਇਦ ਉਹ ਗਨ ਵੀ ਕੈਰੀ ਕਰ ਰਹੇ ਸੀ ਆਪਣੇ ਨਾਲ। ਤੇ ਬਿਲਕੁਲ ਪੁਲਿਸ ਸਟੇਸ਼ਨ ਦੇ ਕੋਲ ਆ, ਮਤਲਬ ਸਿਕਿਉਰਿਟੀ ਕਿੱਥੇ ਸੀ? ਪ੍ਰਸ਼ਾਸਨ ਕੀ ਕਰ ਰਹੀ ਹੈ? ਇੱਕ ਬੰਦਾ ਡਾਟ ਲੈ ਕੇ ਪੋਲਿੰਗ ਸਟੇਸ਼ਨ ਤੱਕ ਕਿੱਦਾਂ ਪਹੁੰਚ ਸਕਦਾ ਹੈ ਕੋਈ? ਤੇ ਬਹੁਤ ਜ਼ਿਆਦਾ ਲੱਗੀ ਹੋਈ ਹੈ, ਬਾਕੀ ਹਜੇ ਟਰੀਟਮੈਂਟ ਚੱਲ ਰਹੀ ਹੈ।
ਕਿਆ ਨਾਮ ਕਿਆ ਇਹਨਾਂ ਦਾ?
ਅਮ, ਮੈਨੂੰ ਤਾਂ ਹਜੇ ਤੱਕ ਨਾਮ ਵੀ ਨਹੀਂ ਪਤਾ ਕਿ ਕੀ ਆ। ਮੈਨੂੰ ਤਾਂ ਸਿਰਫ ਇਹ ਪਤਾ ਲੱਗਿਆ ਕਿ ਅ, ਕੋਈ ਵੋਲੰਟੀਅਰ ਹੈ।
ਹੈਗੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ?
ਹਾਂਜੀ ਹਾਂਜੀ, ਸਾਡੇ ਕਾਂਗਰਸ ਦੇ ਵੋਲੰਟੀਅਰ ਹੀ ਆ, ਬੂਥ 'ਤੇ ਬੈਠੇ ਸੀ, ਸਾਡੇ ਬੂਥ 'ਤੇ ਬੈਠੇ ਹੋਏ ਸੀ। ਤੇ ਅ, ਜਿੱਥੇ ਸੀ ਅਸੀਂ ਵਾਪਸ ਆ ਗਏ। ਮੈਂ ਕੁਛ ਨਹੀਂ ਪੁੱਛਿਆ ਕਿ ਇਹਨਾਂ ਦਾ ਨਾਂ ਕੀ ਆ, ਬਸ ਇਹਨਾਂ ਦੀ ਫੈਮਿਲੀ ਬਾਰੇ ਬਸ ਪੁੱਛਿਆ, ਇੰਨਾ ਹੀ ਪਤਾ ਲੱਗਿਆ ਕਿ ਅ, ਸਿਰ 'ਤੇ ਅ, ਦੋ ਤਿੰਨ ਜਗ੍ਹਾ 'ਤੇ ਡਾਟ ਲੱਗੀ ਹੈ, ਆਰਮ ਪੂਰੀ ਫ੍ਰੈਕਚਰਡ ਹੈ, ਸ਼ੋਲਡਰ ਵੀ ਡਿਸਪਲੇਸ ਹੋ ਗਿਆ ਹੈ।
ਕਿੰਨੇ ਕੁ ਸੱਟ ਲੱਗੀ ਹੋਈ ਹੈ ਜੀ?
ਤੇ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇੰਨਾ ਹੀ ਦੱਸਿਆ, ਕਹਿੰਦੇ ਮੈਮ ਕੀ ਕੀ ਮਾਰਿਆ ਮੈਨੂੰ, ਮੈਨੂੰ ਆਪ ਨਹੀਂ ਪਤਾ।
ਬੜਾ ਪੀਸਫੁਲੀ ਢੰਗ ਦੇ ਨਾਲ election ਚੱਲ ਰਿਹਾ ਸੀਗਾ, ਸਮਾਂ ਵੀ ਹੁਣ ਕਾਫੀ ਹੋ ਚੁੱਕਿਆ ਹੈ।
ਬਸ ਸਾਰੀ ਜਗ੍ਹਾ ਅਸੀਂ ਜਾ ਕੇ ਆਏ ਹਾਂ, ਜਿੰਨੇ ਮਤਲਬ ਬੂਥਸ 'ਤੇ ਵੀ ਸਾਰੇ ਬਹੁਤ ਆਰਾਮ ਨਾਲ ਬੈਠੇ, ਬਿਲਕੁਲ ਰਿਲੈਕਸਡ ਆ, ਲੋਕ ਆ ਰਹੇ ਆ, ਜਾ ਰਹੇ ਆ, ਮਤਲਬ ਕਿਤੇ ਵੀ ਕੋਈ ਲੱਗਿਆ ਹੀ ਨਹੀਂ ਕਿ ਬਈ ਕੋਈ, ਮਤਲਬ ਬਹੁਤ ਪੀਸਫੁਲ, ਐਵਰੀਥਿੰਗ ਵਾਸ ਪੀਸਫੁਲ। ਬਸ ਜਦੋਂ ਇਹ ਫੋਨ ਆਇਆ ਤੇ ਮਤਲਬ ਬਿਲਕੁਲ ਹੀ, ਤੇ ਵੀਡੀਓ ਭੇਜੀ ਉਹਨਾਂ ਨੇ, ਵੀਡੀਓ ਦੇਖੀ, ਫਿਰ ਅਸੀਂ ਫਟਾਫਟ ਆਪਣਾ ਉੱਧਰੋਂ ਰੂਟ ਚੇਂਜ ਕਰਕੇ ਛੱਡ ਕੇ ਸਾਰਾ ਅਸੀਂ ਵਾਪਸ ਆ ਗਏ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਕਿ ਸੱਤਾਧਾਰੀ ਪਾਰਟੀ ਤੇ ਗੁੰਡਾਗਰਦੀ ਕਰ ਰਹੇ ਆ ਫਿਰ?
ਦੇਖੋ, ਇਹ ਤਾਂ ਗੁੰਡਾਗਰਦੀ ਹੈ ਹੀ, ਇਹ ਸਰਾਸਰ ਦਿਸ ਰਿਹਾ ਹੈ। ਮਤਲਬ ਕਿ ਇੰਨੇ ਲੋਕ ਖੜ੍ਹੇ ਆ ਉੱਥੇ, ਮਤਲਬ ਉਹਨਾਂ ਦੇ ਅੰਦਰ ਡਰ ਹੀ ਹੈ ਨਹੀਂ ਕੋਈ। ਅਸੀਂ ਰੋਜ਼ ਇੱਕ ਚੀਜ਼ ਤਾਂ ਚਲੋ ਕਹਿ ਹੀ ਰਹੇ ਕਿ ਚੋਰੀਆਂ ਹੋ ਰਹੀਆਂ, ਡਾਕੇ ਵੀ ਹੋ ਰਹੇ ਆ, ਲੋਕਾਂ ਦੀਆਂ ਬਾਲੀਆਂ ਚੇਨਾਂ ਖੋਹ ਕੇ ਲੈ ਕੇ ਜਾ ਰਹੇ, ਬਟ ਇੰਨੇ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਇੱਕ ਇੰਸੀਡੈਂਟ ਹੋਣਾ, ਤੁਸੀਂ ਉਸ ਇਨਸਾਨ ਦੀ ਹਿੰਮਤ ਦੇਖੋ, ਜਦੋਂ ਰਿਕਾਰਡਿੰਗ ਦੇ ਵਿੱਚ ਕਲੀਅਰ ਉਹਨਾਂ ਦਾ ਫੇਸ ਵੀ ਦਿਖ ਰਿਹਾ, ਡਾਟ ਦਿਸ ਰਹੀ ਹੈ ਕਿ ਉਹ ਸਕੂਟਰ 'ਤੇ ਰੱਖ ਰਿਹਾ, ਤਾਂ ਮਤਲਬ ਅੱਤ ਕਰਤੀ ਉਹ।
ਪੁਲਿਸ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਹੋਈ?
ਨਹੀਂ, ਹਜੇ ਕਿਸੇ ਨਾਲ ਨਹੀਂ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਪਰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹਦੀ ਤਾਂ ਟਰੀਟਮੈਂਟ ਹੋਣੀ ਚਾਹੀਏ, ਤਾਂ ਜੋ ਵੀ ਵੀਡੀਓ 'ਚ ਦਿਸ ਰਹੇ ਆ ਤੇ ਲੋਕਾਂ ਦਾ ਇਮੀਡੀਏਟਲੀ ਬਿਆਨ ਲਿੱਤਾ ਜਾਏ ਤੇ ਉਹਨਾਂ ਨੂੰ ਇਮੀਡੀਏਟ ਅਰੈਸਟ ਕੀਤੀ ਜਾਏ ਤੇ ਐਫ ਆਈ ਆਰ ਦਰਜ ਕੀਤੀ ਜਾਏ।